ਸੋ ਪੰਜਾਬ ਸਰਕਾਰ ਦੇ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ ਵੀਹ ਤਰੀਕ ਨੂੰ ਸ਼ੁਰੂ ਹੋਈ ਟਾਰਚ ਰੈਲੀ। ਸੋ ਇਹ ਟਾਰਚ ਰੈਲੀ ਲੁਧਿਆਣੇ ਤੋਂ ਸ਼ੁਰੂ ਹੋ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਉਸ ਮਗਰੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਹੁੰਚੀ, ਜਿੱਥੇ ਕਿ ਇਸ ਟਾਰਚ ਰੈਲੀ ਦਾ ਸਵਾਗਤ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀਕਲ, ਐਸਡੀਐਮ ਬਟਾਲਾ ਸ਼ਹਿਰੀ ਭੰਡਾਰੀ ਤੋਂ ਇਲਾਵਾ ਹੋਰ ਕਈ ਅਧਿਕਾਰੀਆਂ ਨੇ ਅਤੇ ਸਿੱਖਿਆ ਵਿਭਾਗ ਦੇ ਲੋਕਾਂ ਨੇ ਕੀਤਾ। ਇਸ ਮੌਕੇ ਤੇ ਬੋਲਦੇ ਵਿਧਾਇਕ ਕਲਸੀ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੀਆਂ ਕਰਵਾਉਣ ਦਾ ਮਕਸਦ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜਨਾ ਅਤੇ ਵੱਧ ਤੋਂ ਵੱਧ ਪਲੇਅਰ ਪੈਦਾ ਕਰਨਾ। ਪਿਛਲੇ ਸਾਲ ਵੀ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਗਈਆਂ ਸੀ, ਜਿਸ ਦੇ ਵਿੱਚ ਸੈਂਕੜੇ ਵਿਦਿਆਰਥੀਆਂ ਨੇ ਹਿੱਸਾ ਲਿਆ ਤੇ ਇਸ ਵਾਰ ਵੀ ਪੰਜਾਬ ਦੇ ਵਿਦਿਆਰਥੀ ਇੰਤਜ਼ਾਰ ਕਰ ਰਹੇ ਹਨ ਕਿ ਜਿਹੜੇ ਪਿਛਲੇ ਵਾਰ ਤੀਸਰੇ ਨੰਬਰ ਤੇ ਆਏ ਸਨ ਉਹ ਪਹਿਲੇ ਸਥਾਨ ਤੇ ਆਉਣ ਤੇ ਜਿਹੜੇ ਪਹਿਲੇ ਸਥਾਨ ਤੇ ਸਨ ਉਹ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦਾ ਸਥਾਨ ਬਰਕਰਾਰ ਰਹੇ। ਸੋ ਵੱਧ ਤੋਂ ਵੱਧ ਪੰਜਾਬ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਿਤ ਕੀਤਾ ਜਾਵੇ।
ਸੇਪੀ ਨੂੰ ਜਿਹੜੀ ਆ ਮਾਨ ਸਰਕਾਰ ਨੇ ਜਿਹੜੀ ਆ ਯੋਜਨਾ ਸ਼ੁਰੂ ਕੀਤੀ ਆ ਖੇਡਾਂ ਵਤਨ ਪੰਜਾਬ ਦੀਆਂ, ਇਹ ਬਹੁਤ ਵਧੀਆ ਆ। ਹਰ ਸਪੋਰਟਸਮੈਨ ਜਿਹੜਾ ਇਹ ਇਹਦੇ ਵਿੱਚ ਭਾਗ ਲੈਣ ਜਾਂਦਾ। ਜਿਹੜਾ ਸਾਡਾ ਸੈਂਟਰ ਆ ਘੁੰਮਣ ਕਲਾਂ ਦਾ, ਸਾਡੇ ਉੱਥੇ ਆਪਣਾ ਸੈਂਟਰ ਆ ਅਤੇ ਜਿੰਨੇ ਵੀ ਆ ਬੱਚੇ ਆ ਸਾਰੇ ਇਹਨਾਂ ਵਿੱਚ ਹਿੱਸਾ ਲੈਣਗੇ ਅਤੇ ਅੱਗੇ ਵਧਣਗੇ।
ਵਾ ਔਰ ਕਿੱਥੋਂ ਚੱਲੀ ਤੇ ਕਿੱਥੋਂ ਤੱਕ ਜਾਏਗੀ?
ਅਹ ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਪਿਛਲੇ ਸਾਲ ਵੀ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਸੀ, ਉਹਦੇ ਵਿੱਚ ਪੰਜਾਬ ਦੇ ਵਿੱਚ ਘੱਟੋ ਘੱਟ ਨਹੀਂ ਤਿੰਨ ਲੱਖ ਬੱਚਿਆਂ ਨੇ ਜਿਹੜਾ ਹਿੱਸਾ ਲਿਆ। ਔਰ ਮੈਂ ਇਹ ਗੱਲ ਮਹਿਸੂਸ ਕਰ ਰਿਹਾ ਵੀ ਜਿਹੜਾ ਐਰਕੀ ਸਾਡੀਆਂ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਸਾਡੇ ਬੱਚੇ ਖੇਡਣ ਗਏ ਆ, ਚਾਹੇ ਹਾਕੀ ਹੋ ਗਈ, ਹੋਰ ਵੀ ਗੇਮਾਂ ਹੋ ਗਈਆਂ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਨੌਜਵਾਨਾਂ ਨੇ ਕਾਫੀ ਆਪਣਾ ਜਿਹੜਾ ਰੋਲ ਅਦਾ ਕੀਤਾ। ਔਰ ਪੰਜਾਬ ਦਾ ਨਾਮ ਜਿਹੜਾ ਪਹਿਲੀਆਂ ਸਰਕਾਰਾਂ ਵੇਲੇ ਨਸ਼ਿਆਂ 'ਚ ਜ਼ਿਆਦਾ ਮੰਨਿਆ ਜਾਂਦਾ ਸੀ, ਅੱਜ ਖੇਡਾਂ ਦੇ ਵਿੱਚ ਉੱਭਰ ਕੇ ਅੱਗੇ ਆ ਰਿਹਾ। ਔਰ ਇਹ ਸਾਡਾ ਮੇਨ ਮਕਸਦ ਜਿਹੜਾ ਹੈ, ਪੰਜਾਬ ਨੂੰ ਜਿਹੜਾ ਜਵਾਨੀ ਨੂੰ ਪੰਜਾਬ ਦੀ ਨੂੰ ਸਾਂਭਣਾ, ਆਉਣ ਵਾਲਾ ਪੰਜਾਬ ਦਾ ਫਿਊਚਰ ਜਿਹੜਾ ਭਵਿੱਖ ਆ, ਉਹਨੂੰ ਤਗੜੇ ਹੋ ਕੇ ਇੱਕ ਪੰਜਾਬ ਦਾ ਨਾਮ ਰੋਸ਼ਨ ਕਰਾਉਣਾ। ਔਰ ਮੈਨੂੰ ਮਾਣ ਦੀ ਔਰ ਖੁਸ਼ੀ ਦੀ ਗੱਲ ਇਹ ਆ ਮੇਰੇ ਵਾਸਤੇ, ਕਿਉਂਕਿ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਸੋਚ ਜਿਹੜੀ ਆ ਉਹ ਇਹੋ ਹੀ ਆ ਵੀ ਆਪਾਂ ਜਿਹੜਾ ਆਪਣਾ ਬੱਚੇ ਨੇ ਜਿਹੜੇ, ਇਹਨਾਂ ਨੂੰ ਆਪਾਂ ਖੇਡਾਂ ਦਾ ਇੱਕ ਜਿਹੜਾ ਇਹਦਾ ਨਸ਼ਾ ਲਾਈਏ ਖੇਡਾਂ ਦਾ, ਤਾਂ ਜੋ ਕਿ ਇਹ ਖੇਡਾਂ ਵੱਲ ਨੂੰ ਇੰਨੇ ਕੁ ਵਧੀਆ ਆਪਣੇ ਰੁਝਾਨ ਪੈਦਾ ਕਰਨ ਤੇ ਵਧੀਆ ਇਹਨਾਂ ਦੀ ਸਿਹਤ ਪੱਖੋਂ ਵੀ ਠੀਕ ਰਵੇ ਤੇ ਪੰਜਾਬ ਦੀ ਤਰੱਕੀ ਵੀ ਜਿਹੜੀ ਨਾਲ ਰਵੇ। ਇਹ ਦੱਸਣਾ ਚਾਹੁੰਦਾ, ਜਿਹੜੇ ਤੇ ਅੱਗੇ ਸੈਕਿੰਡ ਰਹਿ ਗਏ ਉਹਨਾਂ ਦਾ ਐਰਕੀ ਮਨ ਆ ਵੀ ਆਪਾਂ ਫਸਟ ਆਉਣਾ ਜੀ। ਜਿਹੜੇ ਫਸਟ ਵਾਲੇ ਨੇ ਉਹਨਾਂ ਨੂੰ ਇਹ ਆ ਵੀ ਆਪਾਂ ਪੋਜੀਸ਼ਨ ਸੰਭਾਲ ਕੇ ਰੱਖਣੀ ਹੈ। ਜਿਹੜੇ ਥਰਡ ਵਾਲੇ ਨੇ ਉਹ ਚਾਹੁੰਦੇ ਨੇ ਵੀ ਆਪਾਂ ਫਸਟ ਆਉਣਾ। ਸੋ ਅੱਗੇ ਨਾਲੋਂ ਕੰਪੀਟੀਸ਼ਨ ਜਿਹੜਾ ਵਾ ਉਹ ਖੇਡਾਂ ਦਾ ਚੱਲ ਪਿਆ, ਜਿਹੜਾ ਕਿ ਅੱਗੇ ਖੇਡਾਂ ਦਾ ਕੰਪੀਟੀਸ਼ਨ ਖਤਮ ਹੋ ਗਿਆ ਸੀ। ਬੱਚੇ ਜਿਹੜੇ ਸੀ ਉਹਨਾਂ ਵੱਲ ਇੰਨਾ ਫੋਕਸ ਨਹੀਂ ਸੀ ਦਿੱਤਾ ਜਾ ਰਿਹਾ। ਆ ਹੁਣ ਜਿਹੜੀ ਹਾਕੀ ਦੀ ਟੀਮ ਆ ਜਿਹੜੀ ਜਿੱਤ ਕੇ ਆਈ ਆ, ਮੈਂ ਕਹਿ ਸਕਦਾ ਉਹਦੇ ਵਿੱਚੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਨੇ ਇੱਕ ਇੱਕ ਪਲੇਅਰ ਨੂੰ ਕਰੋੜ ਕਰੋੜ ਰੁਪਈਆ ਦਿੱਤਾ, ਪਲੱਸ ਜੇ ਕਰੋੜ ਕਰੋੜ ਦਿੱਤਾ ਤੇ ਨੌਕਰੀਆਂ ਵੀ ਨਾਲ ਹੋਣਗੀਆਂ। ਸੋ ਸਾਡਾ ਇਹ ਕਨਸੈਪਟ ਇਹ ਆ ਵੀ ਪੰਜਾਬ ਦਾ ਜਿਹੜਾ ਜਿਹੜੇ ਬੱਚੇ ਨੇ ਉਹਨਾਂ ਨੂੰ ਇਹ ਪਤਾ ਲੱਗੇ ਵੀ ਸਾਡੀਆਂ ਖੇਡਾਂ ਜੇ ਆਪਾਂ ਵਧੀਆ ਲੈਵਲ ਤੇ ਖੇਡਦੇ ਆ ਤੇ ਕੱਲ ਨੂੰ ਸਰਕਾਰ ਸਪੋਰਟ ਵੀ ਕਰਦੀ ਆ। ਤੇ।